ਮਾਰੋ ਨਾ, ਮਾਰਿਓ ਨਾ, ਬਸ ਸ਼ਾਬਾਸ਼ ਦੇਣਾ ਆਪਾਂ ਨੇ।
ਜੈ ਸ਼੍ਰੀ ਰਾਮ।
ਦੇਖੋ ਵੇ, 6 ਵਜੇ ਦੀ ਹੈ ਹੋਰ।
ਇੱਕ ਅੱਧਾ ਚਾਕੂ ਤੁਸੀਂ ਚੱਕ ਲਾਂਦੇ।
ਚੱਕ ਲੈ ਤੇ ਚਾਕੂ, ਚਾਕੂ ਲੈ ਚੱਕ ਲਈ ਤੂੰ।
ਜੁੱਤੀਆਂ ਥੱਲੇ ਲਾ ਲਈ ਹੁਣ।
ਚੋਰੀ ਕਰਦਾ ਫੜਿਆ ਗਿਆ।
ਸ਼੍ਰੀ ਰਾਮ ਸੇਵਾ ਸਮਿਤੀ ਨਾਭਾ ਵੱਲੋਂ ਹਰ ਐਤਵਾਰ ਨੂੰ ਹਰੇ ਚਾਰੇ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਇਹ ਸਾਰੇ ਮੈਂਬਰ ਇਹਨਾਂ ਦੇ।
ਚੱਲ ਚੱਲ।
ਇੱਧਰ ਪਿੱਛੋਂ ਗਿਆ ਰੱਖੋ ਕਿਤੇ ਮੇਰੇ ਸਿੰਗ ਕੱਢ ਦੇ ਕੋਈ।
ਕਿੱਧਰ?
ਆ ਵੀਰੇ, ਮੋਰ ਬਹੁਤ ਨੇ, 10-15 ਮੋਰ ਫਿਰਦੇ ਨੇ
ਇੱਧਰ ਬਹੁਤ ਹੈ ਜੀ।
ਇੱਧਰ ਚੱਲੀਏ।
ਉੱਧਰ ਆਉਣਾ, ਇੱਧਰ।
ਉਹ ਲਵੇ ਜਾਓਗੇ ਭੱਜਣਗੇ ਉਹਨਾਂ।
ਇੱਧਰ ਠੀਕ ਹੈ ਜੀ, ਇੱਧਰ ਠੀਕ ਹੈ, ਇੱਧਰ ਆ ਜਾਓ।
ਲਵੇ ਜਾਏਗੇ ਭੱਜਣਗੇ।
ਜੇ ਆਪਾਂ ਭੱਜ ਕੇ ਪਹਿਲੀ ਭੱਜ ਲਈਏ।
ਇਹ ਤਾਂ ਦੇਖ ਕੇ ਭੱਜ ਲੈਣਗੇ ਜਦੋਂ।
ਢੇਰੀ ਕਰ ਦੇ ਅੱਧਾ। ਅੱਧਾ ਢੇਰੀ ਕਰ ਦੇਣਾ, ਅੱਧਾ ਉਧਰ।
ਬੁਲਾ ਕੇ ਲੈ ਕੇ ਆਇਆ? ਹਾਂਜੀ, ਬੁਲਾ ਕੇ ਲੈ ਕੇ ਆਇਆ।
ਅਜੇ ਨਹੀਂ ਜੀ। ਵੀਰ ਕਹਿੰਦਾ ਕੀ ਬੋਲਣਾ, ਮੈਂ ਕਿਹਾ ਬਸ ਸੰਜੂ ਤਾਂ ਹੈ ਨਹੀਂ ਆਪਣਾ ਬੋਲਣ ਵਾਲਾ। ਕੀ ਹਾਲ ਆ ਗੁਰਦਾ? ਬਹੁਤ ਵਧੀਆ ਵੀਰੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇਹਨੂੰ ਕਹਿੰਦੇ ਨੇ।
ਦੱਬੋ, ਯੈਲੋ ਬਟਨ ਦੱਬੋ ਸਭ ਤੋਂ। ਹਾਂਜੀ, ਸਾਡੇ ਨਾਲ ਨੇ ਰਾਮ ਸੇਵਾ ਸਮਿਤੀ ਦੇ ਪ੍ਰਧਾਨ ਮੋਹਿਤ ਜੀ ਅਤੇ ਇਹਨਾਂ ਨਾਲ ਸਾਰੇ ਮੈਂਬਰ ਖੜ੍ਹੇ ਨੇ। ਇਹ ਹਰੇਕ ਸੰਡੇ ਨੂੰ ਜਿਹੜਾ ਕਿ ਆਹ ਮੋਰਾਂ ਨੂੰ ਦੇਖੋ ਤੁਹਾਡੇ ਸਾਹਮਣੇ ਦਾਣਾ ਪਾਇਆ ਜਾ ਰਿਹਾ ਔਰ ਗਊਆਂ ਲਈ ਹਰੇ ਚਾਰੇ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੋਹਿਤ ਜੀ, ਕਿਸ ਤਰ੍ਹਾਂ ਕਹਿਣਾ ਚਾਹੋਗੇ ਤੁਸੀਂ?
ਜੈ ਸ਼੍ਰੀ ਰਾਮ ਜੀ। ਜਿਹੜੀ ਸਾਡੀ ਇਹ ਸੇਵਾ ਹੈ ਜੀ, ਤੁਹਾਡਾ ਪਹਿਲਾਂ ਉਰੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਚੈਨਲ ਦਾ। ਜਿਹੜੀ ਕਿ ਇਹ ਸਾਡੀ ਸੇਵਾ ਹੈ, ਤਕਰੀਬਨ 10-11 ਸਾਲ ਤੋਂ ਇਹ ਚੱਲ ਰਹੀ ਹੈ। ਇਹ ਗਊ ਚਾਰਾ ਇੱਥੇ ਡਿਊਟੀ ਬਹੁਤ ਵਧੀਆ ਅਸੀਂ ਨਿਭਾ ਰਹੇ ਹਾਂ ਜੀ, ਲੋਕਾਂ ਦੇ, ਸ਼ਹਿਰ ਵਾਲਿਆਂ ਦੇ ਸਹਿਯੋਗ ਦੇ ਨਾਲ, ਬਾਕੀ ਜਿਹੜੇ ਸਾਡੇ ਮਿੱਤਰ ਬੇਲੀ ਉਹਨਾਂ ਦੇ ਸਹਿਯੋਗ ਦੇ ਨਾਲ। ਮੋਰਾਂ ਨੂੰ ਦਾਣਾ ਪਲੱਸ ਗਊ ਚਾਰਾ ਪਲੱਸ ਮੱਛੀਆਂ ਨੂੰ ਪਾਇਆ ਜਾਂਦਾ ਹੈ ਜੀ। ਬਾਕੀ ਸਾਡੇ ਸ਼ਿਵ ਵੀਰ ਜੀ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ। ਹੋਰ ਸਾਡੇ ਸਾਰੇ ਮੈਂਬਰ ਤਕਰੀਬਨ 10-11 ਸਾਲ ਤੋਂ ਨੇ। ਬਾਕੀ ਸਾਡੇ ਸੰਜੇ ਜੀ ਪੇਜ ਕੰਪਿਊਟਰ ਵਾਲੇ, ਅੱਜ ਫੈਮਿਲੀ ਸਾਰੀ ਉਹਨਾਂ ਦੀ ਆਈ ਹੋਈ ਹੈ ਉਰੇ ਸਪੈਸ਼ਲ। ਭਾਬੀ ਜੀ ਉਹਨਾਂ ਨੂੰ ਛੁੱਟੀ ਸੀ, ਇਸ ਕਰਕੇ ਉਹ ਨਾਲ ਆਏ ਨੇ। ਹੋਰ ਫੈਮਲੀਆਂ ਸਾਰੀਆਂ ਉਰੇ ਤਕਰੀਬਨ ਆਉਂਦੀਆਂ ਰਹਿੰਦੀਆਂ ਨੇ ਸਾਡੀਆਂ।
ਇਹ ਤੁਹਾਨੂੰ ਕੋਈ ਗੌਰਮੈਂਟ ਤੋਂ ਵੀ ਸਹਾਇਤਾ ਮਿਲ ਰਹੀ ਹੈ ਜੀ ਇਸ ਦੀ?
ਨਹੀਂ, ਸਾਨੂੰ ਫਿਲਹਾਲ ਗੌਰਮੈਂਟ ਤੋਂ ਕੋਈ ਸਹਾਇਤਾ ਨਹੀਂ ਮਿਲਦੀ ਜੀ। ਸਾਰੇ ਅਸੀਂ ਆਪਣੀ ਆਪ ਹੀ, ਕੁਛ ਬੰਦੇ ਆ ਸਾਡੇ ਸਾਰੇ ਮੈਂਬਰ ਜੇਬਾਂ 'ਚੋਂ ਪਾਉਂਦੇ ਆ, ਬਾਕੀ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਅਤੇ ਬੀੜ 'ਚ ਕਿਸ ਤਰ੍ਹਾਂ ਪਾਣੀ ਪੂਣੀ ਦੀ ਵਿਵਸਥਾ ਤੋਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਬੀੜ ਦੇ ਵਿੱਚ ਪਾਣੀ ਦੀ ਵਿਵਸਥਾ, ਪਿੱਛੇ ਟੋਭੇ ਬਣੇ ਹੋਏ ਨੇ ਜੀ ਗਊਆਂ ਦੇ ਲਈ, ਉਹਨਾਂ ਨੂੰ ਪਾਣੀ ਉੱਥੋਂ ਛੱਡਿਆ ਜਾਂਦਾ ਪੂਰਾ, ਗਊਆਂ ਦੇ ਲਈ ਪਾਣੀ ਦਾ ਅਰੇਂਜਮੈਂਟ ਹੈ ਜੀ।
ਅਤੇ ਇਹ ਬੀੜ ਦੇ ਆਲੇ ਦੁਆਲੇ ਤਾਂ ਮੈਨੂੰ ਲੱਗਦਾ ਵੀ ਸਾਰੇ ਵਾਇਰਿੰਗ ਹੋਈ ਪਈ ਆ ਹੁਣ, ਵੀ ਜਾਨਵਰ ਜਿਹੜੇ ਗਊਆਂ ਨੇ ਬਾਹਰ ਨਹੀਂ ਜਾ ਸਕਦੀਆਂ, ਅਤੇ ਸ਼ਾਇਦ ਤੁਸੀਂ ਜਿਹੜਾ ਪਾ ਕੇ ਜਾਂਦੇ ਹੋ ਚਾਰਾ ਉਹ 'ਤੇ ਡਿਪੈਂਡ ਨੇ ਗਊਆਂ। ਗੌਰਮੈਂਟ ਵੱਲੋਂ ਤਾਂ ਨਹੀਂ ਇੱਥੇ ਕੁਛ ਕੀਤਾ ਜਾਂਦਾ ਹੈਗਾ ਗਊ ਚਾਰੇ ਲਈ?
ਗੌਰਮੈਂਟ ਵੱਲੋਂ ਤਾਂ ਜੀ ਜਿਹੜਾ ਉਰੇ ਕੁਛ ਬੀਜਿਆ ਜਾਂਦਾ ਹੈ, ਉਹੀ ਬੀਜਿਆ ਛਿੱਟਾ ਮਾਰ ਕੇ ਜੋ ਵੀ ਉਰੇ ਉੱਗਦਾ ਹੈ, ਉਹੀ ਹੀ ਖਿਲਾਇਆ ਜਾਂਦਾ ਹੈ ਗਊਆਂ ਨੂੰ। ਬਾਕੀ ਸਾਡੇ ਸੰਸਥਾ ਕੰਨੀਓ ਬਹੁਤ ਟਾਈਮ ਤੋਂ ਉਰੇ ਆਇਆ ਜਾ ਰਿਹਾ, ਬਾਕੀ ਹੋਰ ਲੋਕ ਵੀ ਬਹੁਤ ਜ਼ਿਆਦਾ ਉਰੇ ਪਾਣ ਆਉਂਦੇ ਨੇ ਜੀ।
ਜਿਸ ਤਰ੍ਹਾਂ ਗੌਰਮੈਂਟ ਜਿਹੜੀ ਆ ਹਰੇਕ ਚੀਜ਼ ਦੇ ਗਊ ਸੈਸ ਲੈਂਦੀ ਆ, ਤਾਂ ਉਹ ਕੀ ਉਹਦਾ ਕਰਦੇ ਨੇ? ਤੁਹਾਨੂੰ ਕੀ ਲੱਗਦਾ ਵੀ ਗਊ ਸੈਸ ਲੈ ਕੇ ਤੁਹਾਨੂੰ ਸੰਸਥਾਵਾਂ ਨੂੰ ਦੇਣਾ ਚਾਹੀਦਾ ਜਾਂ ਉਹ ਆਪ ਹੀ ਰੱਖ ਲੈਂਦੇ ਨੇ, ਪਤਾ ਹੀ ਨਹੀਂ ਲੱਗਦਾ ਉਹ ਗਊ ਸੈਸ ਕਿੱਥੇ ਜਾਂਦਾ ਹੈ? ਅਤੇ ਗਊਆਂ ਦੇਖੋ ਕਿਸ ਤਰ੍ਹਾਂ ਇੱਥੇ ਭੁੱਖੀਆਂ ਵੀ ਨੇ, ਜੇ ਤੁਸੀਂ ਨਾ ਪਾਓ ਜਾਂ ਲੋਕ ਨਾ ਪਾਓ ਤਾਂ ਭੁੱਖਿਆਂ ਡੰਗਰਾਂ ਦਾ ਕੀ ਬਣੇ ਇੱਥੇ? ਕੀ ਕਹਿਣਾ ਚਾਹੋਗੇ ਇਸ ਬਾਰੇ, ਗਊ ਸੈਸ ਬਾਰੇ?
ਗਊ ਸੈਸ ਬਾਰੇ ਇਹ ਹੈ ਜੀ, ਜਿਹੜਾ ਜਿੰਨਾ ਵੀ ਗਊ ਸੈਸ ਸਾਰਾ ਇਕੱਠਾ ਹੁੰਦਾ ਹੈ, ਜਿੰਨੀਆਂ ਵੀ ਸੰਸਥਾਵਾਂ ਜਿਹੜੀਆਂ ਇਹ ਗਊਚਾਰੇ ਦਾ ਕੰਮ ਕਰਦੀਆਂ ਨੇ, ਸਾਰਿਆਂ ਨੂੰ ਵੰਡ ਕੇ ਦੇਣਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਤੇ ਇਸ ਤਰ੍ਹਾਂ ਤੁਸੀਂ ਦੇਖੋ ਜੀ, ਇਹ ਸਾਰੇ ਸ਼ਹਿਰ ਦੇ ਯੰਗ ਨੇ, ਯੂਥ ਆ ਜਿਹੜਾ ਲੱਗਿਆ ਹੋਇਆ ਗਊਆਂ ਲਈ ਸੇਵਾ ਕਰਦੇ ਨੇ, ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਇਹ ਗਊ ਸੇਵਾ ਕਰ ਰਹੇ ਨੇ ਅਤੇ ਗੌਰਮੈਂਟ ਵੱਲੋਂ ਜਦ ਕਿ ਇਹ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ। ਪੂਰੀ ਬੀੜ ਦੇ ਆਲੇ ਦੁਆਲੇ ਵਾਇਰਿੰਗ ਹੋਈ ਹੋਈ ਆ, ਗਊਆਂ ਬਾਹਰ ਨਹੀਂ ਜਾ ਸਕਦੀਆਂ। ਸਿਰਫ ਇਹ ਜੋ ਚਾਰਾ ਪਾ ਕੇ ਜਾ ਰਹੇ ਨੇ, ਹੋਰ ਲੋਕ ਵੀ ਆਉਂਦੇ ਨੇ ਚਾਰਾ ਪਾਉਣ ਲਈ, ਉਹ ਜਿਹੜੇ ਪਾ ਕੇ ਜਾ ਰਹੇ ਨੇ, ਗਊਆਂ ਸਿਰਫ ਉਹ 'ਤੇ ਡਿਪੈਂਡ ਨੇ। ਜੇ ਇਹ ਸੇਵਾ ਨਾ ਕੀਤੀ ਜਾਵੇ ਤਾਂ ਜਾਨਵਰਾਂ ਦਾ ਕੀ ਹਾਲ ਹੋਏਗਾ, ਇਹ ਤੁਸੀਂ ਵੀ ਸਮਝ ਸਕਦੇ ਹੋ। ਮੈਂ ਨਾਭਾ ਤੋਂ ਸੁਨੀਲ ਜਿੰਦਲ, News Manch ਲਈ ਬਹੁਤ ਬਹੁਤ ਧੰਨਵਾਦ।